ਲਓ ਜੀ, ਸਾਰੇ ਜਣੇ ਰੈਡੀ। ਖਜ਼ਾਨਚੀ ਸਾਡਾ ਆ ਬੈਠਾ।
ਹੋਰ ਕਿੱਧਰ ਰਹਿ ਗਿਆ ਬਾਜੀ ਤੂੰ?
ਇਹ ਆਪਣਾ ਟਰੈਕਟਰ ਦੇਖਣ ਆਏ ਸੀ। ਰਾਤ ਸਾਰੀ ਟਰਾਲੀ ਕਵਰ ਕਰ ਗਏ ਸੀਗੇ। ਬਾਬਾ ਨਿਧਾਨ ਸਿੰਘ। ਇੱਥੋਂ ਲੱਗੇ ਆ ਜੀ ਗੱਡੀਆਂ ਪਤਾ ਕਰਨ ਨਾਨਕ ਝੀਰੇ ਜਾਣ ਵਾਸਤੇ। ਦਾ ਮੰਗਦੇ ਆ ਜੀ 400 ਰੁਪਿਆ ਸਵਾਰੀ ਦਾ, ਤੇ ਆਰਟੀਕਾ ਤੇ ਜਾਣਾ ਕਹਿੰਦੇ ਏਸੀ ਲਾ ਕੇ 650 ਇੱਕ ਸਵਾਰੀ ਦਾ। ਲਓ ਜੀ, ਚੱਲੇ ਆਪਾਂ ਨਾਨਕ ਝੀਰਾ ਸਾਹਿਬ। ਦੋ ਗੱਡੀਆਂ ਕਰਵਾਈਆਂ ਇੱਥੋਂ, ਦੋ ਗੱਡੀਆਂ 'ਚ ਬੰਦੇ ਪੂਰੇ ਆ ਗਏ ਤੇ ਤੁਰ ਪਏ ਜੀ ਆਪਾਂ ਇੱਥੋਂ ਹੁਣ। ਆਹ ਆ ਗਈ ਜੀ ਗੋਦਾਵਰੀ ਨਦੀ। ਤੇ ਆਪਾਂ ਰੁਕ ਗਏ ਪੰਪ ਤੇ ਤੇਲ ਪਾਉਣ। ਬਾਈ ਕਹਿੰਦਾ ਓਨਾ ਟਾਈਮ ਏਸੀ ਨਹੀਂ ਛੱਡਣਾ ਜਿੰਨਾ ਟਾਈਮ ਤੇਲ ਨਹੀਂ ਪੈਂਦਾ ਗੱਡੀ 'ਚ। ਆਹ ਰੁਕ ਗਏ ਜੀ ਹੁਣ ਇੱਥੇ ਪੰਪ ਤੇ।
ਅੱਛਾ ਜੀ, ਅਸੀਂ ਵੀ ਤਿਆਰੀ ਬਾਹਲੀ ਕਰ ਕੀਤੀ ਐ ਕਿ ਬਸ ਜਾਣੀ ਕਿ ਕਹਿੰਦੇ ਕੋਈ ਨਹੀਂ, ਫਿਰ ਆ ਕੇ।
ਸਾਰਿਆਂ ਨੇ ਕੀਤੀ ਹੋਣਾ, ਮੈਨੂੰ ਵੀ ਉਵੇਂ ਦਿਲਾਸਾ ਦਿੱਤਾ।
ਵੀ ਆ ਜਾਣਾ, ਕਹਿੰਦਾ ਸੋਈਓ ਤਾਂ ਆ ਜਾਓ ਨਾ।
ਲਓ ਜੀ, ਆਪਾਂ ਪਹੁੰਚ ਗਏ। ਜਿਹੜਾ ਰਸਤੇ ਦੇ ਵਿੱਚ 70 ਕਿਲੋਮੀਟਰ ਦੇ ਗੁਰਦੁਆਰਾ ਸਾਹਿਬ ਆਉਂਦਾ ਸਾਹਿਬਜ਼ਾਦਾ ਜੀ ਦਾ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ।
ਆਏ ਬਾਈ, ਮੈਂ ਪਾਣੀ।
ਆਰੇ ਖਾਲਸਾ ਜੀ ਸਰਬ ਸਾਂਝਾ ਬਣੇ ਹੋਏ ਆ, ਦੇਖੋ।
ਆ ਉੱਪਰ ਜਹਾਜ਼ ਬਣਿਆ ਹੋਇਆ ਜੀ ਕੋਠੇ ਤੇ, ਉਹਨੂੰ ਦੇਖਣ ਦਾ ਟਾਈਮ ਲਿਖਿਆ ਹੋਇਆ ਤੇ ਜਹਾਜ਼ ਦੇਖਣ ਦਾ ਉੱਪਰ ਜਾਣ ਲਈ ਰਸਤਾ ਹੈਗਾ। ਆ ਗੁਰੂ ਘਰ ਲੰਗਰ ਹਾਲ 'ਚ ਆ ਕਬੂਤਰ ਰੱਖੇ ਹੋਏ ਜੀ ਗੁਰਦੁਆਰਾ ਸਾਹਿਬ 'ਚ। ਕੁਛ ਬੈਠੇ ਆ ਜੀ। ਦੇਖੋ ਜੀ ਕਿੰਨੇ ਖਰਗੋਸ਼ ਆ ਛੋਟੇ ਛੋਟੇ। ਗਰਮੀ ਨਹੀਂ ਲੱਗਦੀ ਨਹੀਂ। ਦੇਖ ਲਓ ਵੱਡੇ ਵੱਡੇ ਟਰੈਕਟਰ, ਨਿਊ ਹਾਲੈਂਡ ਟਰਾਲੀ ਦੇਖੋ ਕਿੰਨੀ ਛੋਟੀ ਪਾਈ ਵੀ ਹੈ। ਦੇਖੋ ਜੀ ਖੇਤ ਕਿਵੇਂ ਬੰਜਰ ਪਏ ਆ। ਦੇਖੋ ਜੀ ਰੋਡ ਦੀ ਹਾਲਤ ਕਿੰਨੀ ਖਰਾਬ ਆ, ਰੋਡ ਨਵਾਂ ਬਣਨ ਲੱਗਿਆ ਵੀ। ਧੀਰੇ ਜਾਂਦੇ ਸਮੇਂ ਰਸਤੇ 'ਚ ਜੀ ਆਹ ਢਾਬਾ ਆ, ਬਾਈ ਇੱਥੇ ਲੈ ਕੇ ਰੁਕਿਆ ਢਾਬੇ ਤੇ, ਕਹਿੰਦਾ ਚਾਹ ਪਾਣੀ ਪੀ ਲਓ ਜੇ ਪੀਣਾ ਤਾਂ। ਰਸਤਾ ਬਹੁਤ ਖਰਾਬ ਆ ਜੀ। ਆਪਾਂ ਕਰਨਾਟਕਾ 'ਚ ਐਂਟਰ ਹੋਣ ਲੱਗੇ ਆ, ਮਹਾਰਾਸ਼ਟਰ ਖਤਮ, ਕਰਨਾਟਕਾ 'ਚ ਐਂਟਰ ਹੋਣ ਲੱਗੇ ਆ। ਮਹਾਰਾਸ਼ਟਰ ਦੇ ਰਾਹ ਹੀ ਬਹੁਤ ਖਰਾਬ ਸੀਗੇ, ਹੁਣ ਦੇਖਦੇ ਆ ਵਧੀਆ ਆ ਗਿਆ ਜੀ ਰਸਤਾ ਅੱਗੇ। ਨਾਨਕ ਝੀਰਾ ਸਾਹਿਬ ਰਹਿ ਗਿਆ ਜੀ 47। ਲਓ ਜੀ ਬੱਦਲ ਹੋ ਗਏ, ਗਰਮੀ ਬਹੁਤ ਸੀ, ਬਾਬੇ ਦੀ ਕਿਰਪਾ ਨਾਲ ਹੁਣ ਤਾਂ ਮੀਂਹ ਪੈ ਜਾਵੇ। ਦੇਖੋ ਜੀ ਰੋਡ ਕਿੰਨਾ ਸੋਹਣਾ।
ਮੈਨੂੰ ਲੱਗਦਾ ਇੱਧਰ ਮੌਸਮ ਪੂਰਾ ਸੈੱਟ ਲੱਗਦਾ ਮੀਂਹ ਵਾਲਾ।
ਸਮੁੰਦਰ ਨੇੜੇ ਆ।
ਉਹੀ ਆ।
ਆਹ 100 ਟੱਪ ਗਿਆ ਜੀ।
ਜੇ ਮੀਂਹ ਪੈ ਗਿਆ ਆਪਾਂ ਨਹਾ ਲਾਂਗੇ ਚੰਗਾ।
ਲਓ ਜੀ।
ਪਹੁੰਚ
ਉਹਨਾਂ ਨੂੰ ਗੁਰੂ ਦੀ ਪ੍ਰਾਪਤੀ ਹੋਈ, ਕਿਉਂਕਿ ਨਦਰ ਤੋਂ ਬਿਨਾਂ ਕੋਈ ਉਸ ਪ੍ਰਮਾਤਮਾ ਦੇ ਨਾਮ ਨੂੰ ਨਹੀਂ ਜਪ ਸਕਦਾ। ਜਿਨ੍ਹਾਂ ਨੇ ਜਪਿਆ, ਉਹਨਾਂ ਹਿਰਦੇ ਵਿੱਚ ਪ੍ਰਮਾਤਮਾ ਨੇ ਆਪਣੇ ਵਸ ਲਿਆ।
ਬਾਏ।
ਗੁਰੂ ਐਵੇਂ ਨਹੀਂ ਮਿਲਦਾ। ਜਿਹੜੇ ਸਾਡੇ ਬਾਹਰ ਮੁਖੀ ਇੰਦਰੀ ਹਨ, ਇਸ ਉਸ ਮਨੁੱਖ ਦੀ ਕਹਾਣੀ ਹੈ ਜਿਹੜਾ ਕਈ ਕਈ ਘੰਟੇ ਬੈਠਾ ਕੇਵਲ ਬਾਹਰ ਦੇ ਇੰਦਰੀਆਂ ਨੂੰ ਇਸ ਲਈ ਪੂੰਝੀ ਜਾ ਰਿਹਾ ਹੈ, ਇਸ ਰੰਗ ਰੂਪ ਵਿੱਚੋਂ ਸ਼ਾਇਦ ਮੈਨੂੰ ਕੋਈ ਸੁੱਖ ਮਿਲ ਜਾਏ। ਜੇ ਸ਼ਬਦ ਕਮਾਈ ਨਾਲ ਆਪਣੇ ਅੰਦਰੋਂ।
ਨਾਨਕ ਝੀਰਾ ਸਾਹਿਬ ਜੀ, ਅੰਮ੍ਰਿਤ ਕੁੰਡ। ਤੇ ਜਲ ਛਕਿਆ ਜਾਂਦਾ ਜੀ।
ठीक है, भगवान हमारे चारों तरफ है।
ਸਾਰੇ ਮੁੰਡੇ ਸੇਵਾ ਕਰਦੇ ਜੀ। ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਭਾਈ ਸਾਹਿਬ ਸਿੰਘ ਜੀ, ਪੰਜ ਪਿਆਰੇ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪੰਜੇ ਪਿਆਰੇ ਭਾਈ ਸਾਹਿਬ ਸਿੰਘ ਜੀ ਦਾ ਜਨਮ ਇਸੇ ਪਾਵਨ ਧਰਤੀ ਬਿਦਰ ਸ਼ਹਿਰ ਕਰਨਾਟਕਾ ਦਾ ਹੈ ਜੀ।
ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਮਾਤਾ ਭਾਗ ਕੌਰ ਜੀ।
ਲਓ ਜੀ, ਲੱਗਿਆ ਨਿੰਬੂ ਪਾਣੀ ਪੀਣ।
ਆਪਦੀ ਆ।
ਵਿੱਚ ਚੀਆ ਸੀਡ ਪਾ ਕੇ ਦਿੰਦੇ ਆ। ਸਵਾਦ ਲੱਗਿਆ? ਪਵਾ ਲਓ। ਆ ਬਈ, ਇਹਨਾਂ ਚ ਚੀਆ ਸੀਡ ਪਾ ਦੀ ਨਾਲ। ਚੀਆ ਸੀਡ। ਘਰ ਦੇਖੋ ਜੀ ਕਰਨਾਟਕਾ ਸਟੇਟ ਦੇ ਕਿੰਨੇ ਸੋਹਣੇ ਆ। ਇਹਨਾਂ ਦੇ ਘਰਾਂ ਵਾਲੇ ਬਾਹਰ ਵੀ ਆਹ ਇਹਨਾਂ ਦੀ ਆਪਦੀ ਭਾਸ਼ਾ 'ਚ ਲਿਖਿਆ ਜੀ। ਤੇ ਘਰਾਂ ਦੇ ਵਿੱਚ ਦੇਖੋ ਜੀ। ਸ੍ਰੀ ਹਜ਼ੂਰ ਸਾਹਿਬ।
ਉਹਦੀ ਫੋਟੋ ਖਿੱਚ ਲਾ ਉਹਦੀ। ਸਾਰਿਆਂ ਤੋਂ ਫੜ ਲਓ।